ਭਾਜੀ, ਮੈਂ ਤਾਂ ਮਜ਼ਾਕ ਕਰਦਾ ਸੀਗਾ ਜੀ, ਤੁਸੀਂ ਸੀਰੀਅਸ ਲੈ ਜਾਂਦੇ ਹੋ ਹਰ ਗੱਲ ਨੂੰ। ਉਹਨੇ ਜੇ ਇੱਕ ਬਿੱਲ ਵੀ ਫੜ ਲਿਆ ਨਾ, ਤਾਂ ਆਪਾਂ ਰਗੜੇ ਜਾਵਾਂਗੇ।
ਓਏ ਐਦਾਂ ਕਿੱਦਾਂ ਰਗੜੇ ਜਾਵਾਂਗੇ?
ਤਨਖਾਹ ਕਿੰਨੀ ਤੇਰੀ?
ਭਾਜੀ, ਅੱਠ ਹਜ਼ਾਰ।
ਡੇਢ ਲੱਖ ਦਾ ਫੋਨ ਆ, ਕਿਵੇਂ ਲੈ ਲਿਆ ਤੂੰ? ਹੁਣ ਤੂੰ ਇਹਦੇ ਕੰਨ ਤੇ ਮਾਰੇਂਗਾ ਕਿ ਮੈਂ ਮਾਰਾਂ? ਝੂਠ ਬੋਲੋ ਨਹੀਂ ਹਟਦਾ ਇਹ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਆ ਗਏ ਹੋ?
ਹਾਂਜੀ ਹਾਂਜੀ ਵੀਰੇ, ਆ ਗਿਆ।
ਤੁਸੀਂ ਤਾਂ ਬਾਰਾਂ ਵਜੇ ਆਉਣਾ ਸੀ, ਸਾਢੇ ਬਾਰਾਂ ਹੋ ਗਏ।
ਉਹ ਵੀਰੇ ਢੰਡਾਰੀ ਤੋਂ ਆਉਣਾ ਹੁੰਦਾ ਜੀ, ਟਾਈਮ ਤਾਂ ਲੱਗ ਹੀ ਜਾਂਦਾ ਜੀ। ਧੁੱਪ ਦੇਖ ਲਓ ਬਾਹਰ ਕਿੰਨੀ ਆ, ਮੋਟਰਸਾਈਕਲ ਤੇ ਆਇਆ ਮੈਂ, ਗਰਮੀ ਇੰਨੀ ਆ। ਤੁਹਾਨੂੰ ਆਉਂਦਿਆਂ ਨੂੰ ਪਾਣੀ ਪੁੱਛਣਾ ਚਾਹੀਦਾ ਮੈਨੂੰ, ਤੁਸੀਂ ਤਾਂ ਮਗਰ ਪੈ ਗਏ ਹੋ ਮੇਰੇ।
ਉਹ ਤੈਨੂੰ ਇੱਦਾਂ ਹੀ ਪੁੱਛਿਆ, ਲੇਟ ਹੋ ਗਿਆ। ਖਾਣ ਨੂੰ ਕਿਉਂ ਪੈਣਾ? ਅਕਾਊਂਟੈਂਟ ਹੀ ਆ, ਸਰ ਤਾਂ ਨਹੀਂ ਲੱਗਿਆ ਮੇਰੇ ਤੇ ਕੋਈ?
ਨਹੀਂ ਵੀਰੇ।
ਪਾਣੀ ਪਿਲਾ ਦੇ ਯਾਰ।
ਭਾਜੀ ਇਹ ਹੈ ਕੌਣ?
ਦੱਸ ਤਾਂ ਦੋ ਵੀਰੇ ਕੌਣ। ਹੁਣ ਮੈਂ ਆਪਣੀ ਇੰਟਰੋਡਿਊਸ ਹੁਣ ਮੈਂ ਆਪਣੀ ਇੰਟਰੋਡਿਊਸ ਆਪ ਕਰਦਾ ਚੰਗਾ ਥੋੜੀ ਲੱਗਦਾ ਜੀ।
ਤੇ ਤੂੰ ਦੱਸ ਦੇ ਆਪਣੇ ਮੂੰਹ ਨਾਲ।
ਦੱਸੋ ਮਾੜਾ ਜਿਹਾ ਮੇਰੇ ਬਾਰੇ।
ਮੈਂ ਤੇਰਾ ਪੀਏ ਰੱਖਿਆ?
ਵੀਰੇ ਅਕਾਊਂਟੈਂਟ ਲੱਗਿਆ ਜੀ ਮੈਂ ਇੱਥੇ।
ਭਾਜੀ ਤੁਹਾਨੂੰ ਇੰਨੀ ਕਾਹਦੀ ਕਾਹਲੀ ਸੀ? ਜਦ ਮੈਂ ਤੁਹਾਨੂੰ ਕਿਹਾ ਮੈਂ ਆਪੇ ਲੱਭ ਕੇ ਦੇਣਾ ਵਾ ਤੁਹਾਨੂੰ। ਕਿਹੜੇ ਪਾਸੋਂ ਤੁਹਾਨੂੰ ਅਕਾਊਂਟੈਂਟ ਲੱਗਦਾ ਵਾ?
ਭਾਜੀ ਪਹਿਲਾਂ ਮੈਨੂੰ ਆਹ ਦੱਸੋ, ਆਹ ਕਿੱਦਾਂ ਦੇ ਵਰਕਰ ਰੱਖਿਆ, ਬਰਾਬਰ ਬੋਲਦੇ ਪਏ ਆ।
ਓਏ ਵਰਕਰ ਨਹੀਂ ਆ, ਭਰਾ ਵਾ ਮੈਂ ਵੀਰੇ ਦਾ।
ਅੱਛਾ ਭਰਾ ਹੈ, ਹੱਥ ਮਿਲਾਓ ਵੀਰੇ ਮੇਰੇ ਨਾਲ। ਸਤਿ ਸ੍ਰੀ ਅਕਾਲ। ਪਾਣੀ ਤਾਂ ਪਿਲਾ ਦਿਓ ਯਾਰ, ਗਰਮੀ ਦੇਖ ਲਓ ਬਾਹਰ ਕਿੰਨੀ ਆ। ਮੇਰਾ ਤਾਂ ਗਲਾ ਸੁੱਕੀ ਜਾਂਦਾ,
ਉਹ ਪਿਲਾ ਦੇ ਪਾਣੀ। ਪਾਣੀ ਤਾਂ ਬਾਹਰ ਹੈ, ਕੁੱਤੇ ਨੂੰ ਵੀ ਪਿਲਾ ਦੀਦਾ, ਇਹ ਤਾਂ ਫਿਰ ਅਕਾਊਂਟੈਂਟ ਹੈ।
ਗਲਾ ਸੁੱਕ ਗਿਆ। ਭਾਈ ਬੇਇੱਜ਼ਤੀ ਕਰਦੇ ਪਏ ਹੋ ਮੇਰੀ, ਮੈਂ ਚੱਲ ਜਾਣਾ ਜੀ ਇੱਥੋਂ ਦੀ।
ਉਹ ਯਾਰ ਐਗਜ਼ਾਮਪਲ ਦਿੱਤੀ ਉਦਾਂ ਹੀ। ਉਹ ਵੀਰੇ ਅਕਾਊਂਟ ਦਾ ਕੰਮ ਦੇਖ ਤੂੰ ਯਾਰ, ਤੂੰ ਲੈਦਰ ਦੇਖ।
ਆ ਫੜ ਪੀ ਲਾ ਪਾਣੀ ਯਾਰ।
Thank you ਵੀਰੇ। ਆ ਵੀਰੇ ਗਲਾਸ ਰੱਖ ਕੇ ਆਓ ਜਾਓ।
ਉਹ ਭਰਾਵਾ ਰੋਬ ਨਾ ਮਾਰ, ਉਹ ਥੱਪੜ ਮਾਰਦਾ ਹੀ ਉਹ। ਛੋਟਾ ਭਰਾ ਹੀ ਮੇਰਾ, ਉਹ ਕੰਮ ਤੇ ਨਹੀਂ ਲੱਗਿਆ ਹੋਇਆ।
ਤੇ ਵੀਰੇ ਛੋਟਾ ਭਰਾ ਸਮਝ ਕੇ ਕਿਹਾ ਜੀ ਮੈਂ।
ਉਹ ਤੇਰੇ ਤੋਂ ਤਾਂ ਵੱਡਾ ਹੈ।
ਅੱਛਾ ਵੱਡਾ, ਸੌਰੀ ਵੀਰੇ।
ਉਹ ਭਰਾਵਾ ਤੂੰ ਅਕਾਊਂਟੈਂਟ ਹੀ ਹੈ ਕਿ ਕੁਝ ਹੋਰ ਆ?
ਅਕਾਊਂਟੈਂਟ ਆ ਵੀਰੇ ਮੈਂ।
ਦਿਖਾਈ ਯਾਰ ਕੋਈ ਸਰਟੀਫਿਕੇਟ ਜਾਂ ਕੋਈ ਪਾਰਟੀ ਦਾ ਬਿੱਲ ਬੁੱਲ ਦਿਖਾਈ, ਕੋਈ ਹੈਗਾ ਤੇਰੇ ਕੋਲ?
ਯਾਰ ਹੁਣ ਡਿਗਰੀਆਂ ਮੈਂ ਜੇਬ 'ਚ ਪਾਈ ਫਿਰਦਾ, ਕੱਢ ਲਓ ਜੇਬ 'ਚ ਡਿਗਰੀ ਮੇਰੀ।
ਨਹੀਂ ਬੈਗ ਕਾਹਦੇ ਲਈ ਰੱਖਿਆ ਜੇ ਤੂੰ ਉਧਰ ਜੇਬਾਂ 'ਚ ਹੀ ਪਾਣੀਆਂ ਨੇ ਡਿਗਰੀਆਂ?
ਉਹ ਯਾਰ ਸਮਾਨ ਹੁੰਦਾ ਮੇਕਅਪ ਮੁਕਅਪ ਦਾ ਬੰਦੇ ਨੇ ਕਰਨਾ ਹੁੰਦਾ, ਧੁੱਪੇ ਜਾਣਾ ਹੁੰਦਾ ਆ।
ਮੇਕਅਪ ਦਾ?
ਕੱਲ੍ਹ ਤੱਕ ਤਾਂ ਭਾਜੀ ਸਹੀ ਲੱਗਦੇ ਸੀਗੇ, ਅੱਜ ਪਤਾ ਨਹੀਂ ਕੀ ਹੋਇਆ।
ਉਹ ਤੂੰ ਪਾਰਲਰ ਲੱਗਿਆ ਕਿ ਅਕਾਊਂਟੈਂਟ ਹੈ, ਮੈਨੂੰ ਸਹੀ ਸਹੀ ਦੱਸ।
ਯਾਰ ਮੈਂ ਚੱਲਿਆ ਯਾਰ ਕੰਮ ਕਰਵਾਉਣ ਮੈਂ।
ਹਾਂ ਵੀਰੇ, ਕੋਈ ਗੱਲ ਨਹੀਂ, ਜਾਓ ਜਾਓ।
ਜਾ ਯਾਰ ਜਾ, ਕਰ ਲਾਂਗੇ ਅਸੀਂ ਆਪੇ ਕੰਮ ਕਰ ਲਾਂਗੇ, ਜਾ।
ਆ ਵੀਰੇ ਕਿਉਂ ਬੋਲਦਾ ਪਿਆ ਜੀ ਵਿੱਚ?
ਤੇ ਜਾ ਯਾਰ, ਤੈਨੂੰ ਕਹੀ ਨਾ ਉਹਦੀ ਰਿਸਪੈਕਟ ਕਰਨੀ ਆ, ਭਰਾ ਵਾ ਮੇਰਾ।
ਅੱਛਾ ਚਲੋ ਇੱਕ ਕੰਮ ਕਰੋ, ਲੇਜ਼ਰ ਪੈਨ ਤੇ ਕੈਲਕੂਲੇਟਰ ਦੇ ਦਿਓ ਮੈਨੂੰ।
ਹੁਣ ਤੇ ਕੋਈ ਪੈਨ ਵੀ ਹੈ ਨਹੀਂ।
ਪੈਨ ਤੁਸੀਂ ਆਪਣਾ ਦੇ ਦਿਓ ਨਾ ਜੀ, ਮੈਂ ਕੰਮ ਕਰਨਾ, ਮੈਂ ਆਪਣਾ ਪੈਨ ਮੇਰਾ ਖਤਮ ਹੋ ਜਾਣਾ ਆ। ਮਹਿੰਗਾ ਪੈਨ ਰੱਖਿਆ ਹੋਇਆ ਮੈਂ।
ਲੱਲੇ ਪੁੱਤ ਨਾ ਜੰਮਦੇ ਧੀ ਕਾਣੀ ਚੰਗੀ।
ਪੈਨ ਤਾਂ ਦੇ ਦਿਓ, ਕੈਲਕੂਲੇਟਰ ਵੀ ਦੇ ਦਿਓ।
ਉਹ ਦੇ ਰਿਹਾ ਤੈਨੂੰ ਪੈਨ ਵੀ, ਤਨਖਾਹ ਵੀ ਦੇ ਦਾਂ ਪਹਿਲੇ ਦਿਨ ਹੀ ਤੈਨੂੰ।
ਅੱਛਾ, ਤਨਖਾਹ ਦੀ ਤਾਂ ਪਹਿਲਾਂ ਗੱਲ ਕਰ ਲਓ ਚੰਗੀ ਤਰ੍ਹਾਂ।
ਓਏ ਕੰਮ ਕਰ ਲਾ।
ਚਾਰ ਹਜ਼ਾਰ ਐਡਵਾਂਸ ਦੇ ਦਿਓ ਯਾਰ।
ਕਿੰਨਾ?
ਚਾਰ ਹਜ਼ਾਰ, four thousand, four zero zero zero, four zero zero
ਚਾਰ ਹਜ਼ਾਰ?
ਉਹ ਤੈਨੂੰ ਕਾਹਦਾ ਐਡਵਾਂਸ ਚਾਹੀਦਾ?
zero.
ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਤੂੰ ਅਕਾਊਂਟੈਂਟ ਹੈ ਕਿ ਨਹੀਂ। ਪਹਿਲਾਂ ਕੋਈ ਹੱਲ ਤਾਂ ਕੱਢ ਮੇਰੇ ਬਿੱਲਾਂ ਦਾ।
ਹੱਲ ਨੂੰ ਜੀ ਹੁਣ ਮੈਂ ਖੇਤੀਬਾੜੀ ਕਰਦਾ ਜਿਹੜਾ ਹੱਲ ਪਹਿਲਾਂ ਹੀ ਦੇ ਦਵਾਂ ਤੁਹਾਨੂੰ?
ਉਹ ਤੂੰ ਜਾ ਯਾਰ, ਡਰਾਮੇ ਵੱਧ ਕਰਦਾ।
ਵੀਰੇ ਗੱਲ ਸੁਣੋ, ਕੀ ਕਰ ਦਿੰਦਾ ਯਾਰ, ਅਸੀਂ ਕਰਾਣੇ ਨਹੀਂ,
ਕਰਦਾ ਨਾ ਵੀਰੇ, ਕਰ ਦਿੰਦਾ।
ਤਨਖਾਹ
ਚਾਰ ਹਜ਼ਾਰ 'ਚ ਕੰਮ ਨਹੀਂ ਕਰਾਉਣਾ ਭਾਜੀ। ਅਕਾਊਂਟੈਂਟ ਸੱਤ ਅੱਠ ਹਜ਼ਾਰ ਤੋਂ ਥੱਲੇ ਨਹੀਂ ਮਿਲਦੇ। ਤੂੰ ਜਾ ਯਾਰ, ਚਾਰ ਹਜ਼ਾਰ 'ਚ ਅਕਾਊਂਟੈਂਟ ਸ਼ਕਲ ਲੱਗਦੀ ਇਹਦੀ?
ਉਹ ਬਾਰਾਂ ਹਜ਼ਾਰ ਚ ਲੱਗਿਆ ਈ ਉਹ।
ਐਡਵਾਂਸ ਭਾਜੀ, ਐਡਵਾਂਸ ਮੰਗਦਾ ਜੀ ਇਹ ਬਾਈ ਹਜ਼ਾਰ।
ਕੀ ਹੋ ਗਿਆ ਭਾਜੀ ਤੁਹਾਨੂੰ? ਦਿਮਾਗ ਸੈੱਟ ਹੈ ਤੁਹਾਡਾ? ਬਾਰਾਂ ਹਜ਼ਾਰ ਵਿਹਲੇ ਨੂੰ ਕਾਹਦਾ ਦੇਣਾ ਤੁਸੀਂ ਇਹ?
ਯਾਰ ਤੁਹਾਡੀ ਆਪਸ 'ਚ ਹੀ ਨਹੀਂ ਬਣਦੀ, ਤੁਸੀਂ ਸਕੇ ਵੀ ਹੈਗੇ ਹੋ ਕਿ ਨਹੀਂ?
ਤੂੰ ਜਾ ਯਾਰ, ਅਸੀਂ ਤੇਰੇ ਤੋਂ ਅੰਬ ਲੈਣੇ ਆ, ਕਰਾ ਲਾਂਗੇ ਅਸੀਂ ਕੰਮ ਕਿਤੇ ਹੋਰ ਤੋਂ, ਜਾ।
ਵੀਰੇ ਯਾਰ ਫਿਰ ਰਾਜਮਾ ਚੌਲ ਦਾ ਖਿਲਾ ਦਿਓ, ਇੰਨੀ ਦੂਰੋਂ ਆਇਆ ਮੈਂ, ਬ੍ਰੇਕ ਲੰਚ ਨਹੀਂ ਕੀਤਾ।
ਉਹ ਤੂੰ ਕੰਮ ਕਰਨਾ ਕਿ ਨਹੀਂ?
ਉਹ ਤੂੰ ਮਾਸੀ ਦਾ ਮੁੰਡਾ ਜਿਹੜਾ ਤੈਨੂੰ ਰਾਜਮਾ ਚਾਵਲ ਖਵਾਈਏ?
ਉਹ ਵੀਰ ਕੰਮ ਕਰਨਾ ਕਿ ਜਾਣਾ?
ਕਰ ਲੂੰਗਾ ਜੀ ਕੰਮ, ਮੈਂ ਇੱਥੇ ਹੀ ਕਰ ਲੂੰਗਾ ਜੀ।
ਉਹ ਭਾਜੀ ਕਾਹਦਾ ਕਰ ਲੂਗਾ? ਬਾਰਾਂ ਹਜ਼ਾਰ ਕਾਹਦੇ ਦੇਣੇ ਇਹਨੂੰ ਆਪਾਂ?
ਓ ਯਾਰ ਤੂੰ, ਮੈਂ ਉਹਨੂੰ ਦੇਤੇ ਬਾਰਾਂ ਹਜ਼ਾਰ। ਪਹਿਲਾਂ ਕੰਮ ਤਾਂ ਦੇਖ ਲਈਏ ਕਰਦਾ ਕਿ ਨਹੀਂ ਕਰਦਾ। ਉਹ ਵੀਰ ਉਹ ਬੈਠ ਕੇ ਕੰਮ ਸ਼ੁਰੂ ਕਰਨਾ, ਨਹੀਂ ਤਾਂ ਜਾ।
ਖਾਣ ਖਾਣ
ਕੁਛ ਨਹੀਂ ਖਾਣ ਨੂੰ ਮਿਲਣਾ ਇੱਥੇ, ਪਾਣੀ ਪੂਣੀ ਮਿਲਣਾ, ਚਾਹ ਆਊਗੀ ਸਾਰਿਆਂ ਦੀ, ਤਾਂ ਤੇਰੀ ਵੀ ਚਾਹ ਆ ਜਾਊਗੀ।
ਬਿਸਕਿਟ ਤਾਂ ਨਾਲ ਦੇ ਦਿਓ ਜੀ
ਓਏ ਆ ਜੂਗੇ ਬਿਸਕਟ, ਕੰਮ ਸ਼ੁਰੂ ਕਰ।
ਉਹ ਯਾਰ ਤੂੰ ਕੁੱਤਾ ਵਾ?
ਭਾਈ।
ਓ ਯਾਰ ਨਾ,
ਜਿੱਦਾਂ ਤੇਰੀਆਂ ਹਰਕਤਾਂ ਨੇ ਭਾਜੀ, ਹਰਕਤਾਂ ਹੀ ਉਦਾਂ ਦੀਆਂ ਨੇ ਇਹਦੀਆਂ।
ਉਹ ਤੂੰ ਕਿਉਂ ਭਜਾਈ ਜਾਂਦਾ ਪਹਿਲੇ ਦਿਨ ਹੀ ਬੰਦੇ ਨੂੰ ਮਸਾਂ ਤਾਂ।
ਭਾਜੀ ਕੰਮ ਕਰਾਉਣਾ ਹੀ ਨਹੀਂ ਆਪਾਂ ਇਹੋ ਜਿਹੇ ਬੰਦੇ ਤੋਂ।
ਉਹ ਤੂੰ ਕਰ ਯਾਰ, ਮੈਂ ਕਹਿ ਰਿਹਾ ਤੈਨੂੰ ਜਾ।
ਚਲੋ ਕਰਦਾ ਕੰਮ ਮੈਂ। ਕੈਬਿਨ ਤਾਂ ਦੱਸੋ ਮੇਰਾ ਕਿੱਥੇ ਆ, ਬਹਿਣਾ ਕਿੱਥੇ ਆ ਮੈਂ ਕੈਬਿਨ 'ਚ?
ਕਿਹੜਾ ਕੈਬਿਨ ਬਾਈ?
ਵੀਰੇ ਅਕਾਊਂਟਸ ਦਾ ਕੰਮ ਕਰਨਾ। ਇੱਧਰ ਦੇਖੋ, ਇੱਧਰ ਦੇਖੋ, ਵੱਡਾ ਵੀਰਾ ਨਾ ਮੇਰੇ ਤੁਸੀਂ ਆ ਦੇਖੋ, ਆ ਇੰਨਾ ਸਾਰਾ ਆ। ਹੁਣ ਮੈਂ ਏਸੀ ਕੈਬਿਨ 'ਚ ਬੈਠ ਕੇ ਕਰੂੰਗਾ। ਕੈਬਿਨ ਮੈਨੂੰ ਦੇ ਦਿਓ, ਮੈਂ ਆਰਾਮ ਨਾਲ ਕਰ ਲੂੰਗਾ ਕੰਮ। ਮੈਂ ਤੁਹਾਨੂੰ ਮੈਂ ਤੁਹਾਡੇ ਨਾਲ ਬੋਲਣਾ ਹੀ ਨਹੀਂ।
ਕਿੱਥੇ? ਇੱਕ ਇੱਕ ਮਿੰਟ, ਇੱਕ ਮਿੰਟ, ਮੈਨੂੰ ਗੱਲ ਕਰ ਲੈਣ ਦੇ।
ਮੇਰੀ ਗੱਲ ਸੁਣ।
ਇੱਕ ਕਿੱਥੇ ਰਹਿਣਾ ਤੂੰ?
ਮੈਂ ਜੀ ਆ ਚਾਰ ਕੁ ਗਲੀਆਂ ਛੱਡ ਕੇ ਰਹਿੰਦੀ।
ਇੱਥੇ ਨੇੜੇ ਰਹਿਣਾ?
ਹਾਂਜੀ
ਜਾ ਫੜੀ ਹੋ ਜਾ।
ਵੀਰੇ, ਕਰ ਲੈਣਾ। ਦੱਸੋ ਤੁਸੀਂ ਬਹਿਣਾ ਕਿੱਥੇ ਆ?
ਉਹ ਟੇਬਲ ਆ, ਬਹਿਣਾ ਬਹਿ ਜਾ, ਕੈਬਿਨ ਦਾ ਲੱਗਦਾ।
ਉਹ ਡੱਬਿਆਂ ਦੇ ਉੱਪਰ ਬੈਠੂੰਗਾ ਜੀ ਮੈਂ।
ਉਹ ਪੌੜੀਆਂ ਤੇ ਬਹਿ ਜਾ ਚੱਲ।
ਹਾਂ
ਵੀਰੇ ਗੱਲ ਸੁਣੋ ਜੀ, ਗੱਲ ਇੱਕ ਮਿੰਟ ਠੰਡੇ ਦਿਮਾਗ ਨਾਲ ਗੱਲ ਸੁਣੋ। ਥੋੜਾ ਦੂਰ ਖੜੋ ਜੀ, ਤੁਹਾਡਾ ਹੱਥ ਨਾ ਮੇਰੇ ਗਲ ਤੱਕ ਪਹੁੰਚ ਸਕਦਾ। ਵੀਰੇ ਤੁਸੀਂ ਵੀ ਇੱਧਰ ਹੋ ਜਾਓ, ਇੱਧਰ। ਹਾਂ ਇੱਕ ਮਿੰਟ, ਆ ਦੇਖੋ ਅਕਾਊਂਟੈਂਟ ਆ ਨਾ ਮੈਂ, ਥੋੜੀ ਤਾਂ ਰਿਸਪੈਕਟ ਕਰੋ ਮੇਰੀ। ਇੰਨਾ ਮੈਂ ਪੜ੍ਹਿਆ ਹੋਇਆ, ਡਿਗਰੀਆਂ ਨੇ ਮੇਰੇ ਕੋਲ, ਹੁਣ ਮੈਂ ਸਵੀਪਰ ਥੋੜ੍ਹੀਆਂ ਪੌੜੀਆਂ 'ਚ ਜਾ ਕੇ ਬਹਿ ਜਾਊਂਗਾ।
ਉਹ ਜਾ ਮਾਮਾ ਉੱਤੇ ਬਹਿ ਜਾ, ਉੱਤੇ ਏਸੀ ਲੱਗਿਆ ਹੋਇਆ, ਟੇਬਲ ਲੱਗਿਆ ਹੋਇਆ, ਉੱਤੇ ਆਰਾਮ ਨਾਲ ਬਹਿ ਕੇ ਕੰਮ ਕਰ ਲੈ।
ਠੀਕ ਹੈ ਜੀ, ਠੀਕ,
ਜਾ ਜਾ, ਇਹਨੂੰ ਯਾਰ ਦਿਖਾ ਕੇ ਆ ਉੱਥੇ ਟੇਬਲ ਟੂਬਲ ਜਾ।
ਓਕੇ ਵੀਰੇ, ਓਕੇ। ਏਸੀ ਔਨ ਕਰ ਦਿਓ।
ਓਏ ਆਹੋ, ਏਸੀ ਦੇ ਨਾਲ ਨਾ ਕੈਮਰੇ ਵੀ ਲੱਗੇ ਆ, ਕੋਈ ਚੀਜ਼ ਨਾ ਚੱਕ ਲਈ ਜੇਬ 'ਚ ਪਾਉਣ ਨੂੰ।
ਵੀਰੇ ਯਾਰ ਮੈਂ ਚੋਰ ਲੱਗਦਾ ਯਾਰ ਹੁਣ ਮੇਰਾ?
ਉਹ ਲੱਗਦਾ ਹੁਣ ਮੈਂ ਤੈਨੂੰ ਕਹਿ ਦੇਵਾਂ ਮੂੰਹ ਤੇ।
ਅੱਛਾ ਜੀ, ਚਲੋ ਵਧੀਆ, ਪਹਿਲਾਂ ਮੂੰਹ ਤੇ ਨਹੀਂ ਕਿਹਾ ਜੀ।
ਚੱਲ ਜਾ।
ਆ ਵੀਰੇ ਆ ਜਾਓ ਯਾਰ, ਕਿੱਧਰ ਜਾਣਾ ਦੱਸੋ।
ਮੈਨੂੰ ਨਮੂਨੇ ਹੀ ਟੱਕਰਦੇ ਆ ਯਾਰ ਇਹ। ਆਖੇ ਕੈਬਿਨ ਚਾਹੀਦਾ ਜੀ। ਦੇਖਦੇ ਆ ਕੀ ਰੰਗ ਲਾਂਦਾ ਇਹ।
ਸੰਨੀ, ਤੂੰ ਜਾ ਥੱਲੇ ਕਰ ਲੈ ਇੱਕ ਵਾਰੀ ਕੰਮ।
ਕੰਮ ਤਾਂ ਭਾਜੀ ਮੈਂ ਕਰ ਲੈਂਦਾ, ਪਰ ਇਹਦਾ ਕੋਈ ਹੀਲਾ ਕਰੋ ਭਾਜੀ, ਇਹਦੇ ਨਾਲ ਕੋਈ ਸੈਟਿੰਗ ਸ਼ੂਟਿੰਗ ਕਰੋ।
ਯਾਰ
ਕਿਹੜੀ ਸੈਟਿੰਗ? ਕੀ ਕਹਿੰਦਾ ਪਿਆ ਵੀਰੇ ਇਹ?
ਉਹ ਕੋਈ ਨਹੀਂ, ਉਹ ਸਾਡੀ ਆਪਸੀ ਗੱਲ ਆ। ਸੰਨੀ, ਤੂੰ ਥੱਲੇ ਜਾ ਕੇ ਕੰਮ ਕਰ, ਟੈਨਸ਼ਨ ਨਾ ਲੈ, ਬੈਠਾ ਨਾ ਮੈਂ ਮੈਂ ਆਪੇ ਦੇਖ ਲੈਣਾ ਸਭ ਕੁਝ।
ਭਾਜੀ ਟੈਨਸ਼ਨ ਹੈਗੀ ਐ, ਐਵੇਂ ਆਪਾਂ ਨੂੰ ਮਰਵਾ ਦੂਗਾ ਜੀ ਇਹ।
ਮੈਂ ਤੈਨੂੰ ਕੀ ਕਹਿ ਰਿਹਾ ਵਾਂ, ਤੂੰ ਆਪਣੇ ਕੰਮ ਤੱਕ ਮਤਲਬ ਰੱਖਿਆ ਕਰ। ਚੱਲ ਜਾ ਥੱਲੇ। ਦੇਖੋ ਫਿਰ ਕੀ ਹਿਸਾਬ ਕਿਤਾਬ ਅਕਾਊਂਟ ਦਾ।
ਅਕਾਊਂਟ ਤਾਂ ਮੈਂ ਦੇਖ ਲੈਂਦਾ, ਮੈਨੂੰ ਟੇਬਲ ਦਿਓ ਪਹਿਲਾਂ।
ਟੇਬਲ ਲੈ ਲਾ, ਆ ਲੈ ਬਹਿ ਜਾ।
ਠੀਕ ਆ।
ਨਾਲੇ ਮੇਰੀ ਗੱਲ ਸੁਣ ਲਓ, ਹਿਸਾਬ ਕਿਤਾਬ ਲਾ ਕੇ ਨਾ ਮੈਨੂੰ ਦੱਸਣਾ ਵਾ, ਵੀਰੇ ਨੂੰ ਨਹੀਂ ਦੱਸਣਾ ਕੁਛ ਵੀ।
ਕਿਉਂ ਵੀਰੇ ਨੂੰ ਕਿਉਂ ਨਹੀਂ ਦੱਸਣਾ?
ਜਦ ਮੈਂ ਤੁਹਾਨੂੰ ਕਹਿਤਾ ਤੁਸੀਂ ਮੈਨੂੰ ਦੱਸਣਾ ਵਾ, ਤੁਸੀਂ ਨਹੀਂ ਦੱਸਣਾ ਥੱਲੇ।
ਤੇ ਪਹਿਲਾਂ ਮੈਨੂੰ ਆਹ ਦੱਸੋ, ਮੈਨੂੰ ਤਨਖਾਹ ਕੌਣ ਦਊਗਾ?
ਤਨਖਾਹ ਵੀਰਾ ਦਊਗਾ, ਪਰ ਤੂੰ ਹਿਸਾਬ ਮੈਨੂੰ ਦੇਣਾ ਵਾ, ਫਿਰ ਮੈਂ ਤੈਨੂੰ ਦੱਸੂਗਾ ਕਿਸ ਹਿਸਾਬ ਨਾਲ ਤੂੰ ਦੱਸਣਾ ਵਾ।
ਤਨਖਾਹ ਮੈਨੂੰ ਵੀਰੇ ਨੇ ਦੇਣੀ ਆ, ਹਿਸਾਬ ਤੁਹਾਨੂੰ ਦੇਣਾ, ਫਿਰ ਤੁਸੀਂ ਮੈਨੂੰ ਦੱਸਣਾ ਕਿ ਮੈਂ ਕਿਹੜੇ ਹਿਸਾਬ ਨਾਲ ਵੀਰੇ ਨੂੰ ਦੱਸਣਾ।
ਹਾਂ।
ਯਾਰ ਮੈਨੂੰ ਸਮਝ ਨਹੀਂ ਆਉਂਦਾ ਤੁਹਾਡੀ ਦੁਕਾਨ 'ਚ ਚੱਲਦਾ ਕੀ ਪਿਆ ਆ। ਇੱਕ ਵਿਚਾਰਾ ਮਿਹਨਤ ਕਰੀ ਜਾਂਦਾ ਤੇ ਦੂਜਾ ਮੇਰੇ ਨਾਲ ਹਿਸਾਬ ਕਰੀ ਜਾਂਦਾ। ਕਮਾਲ ਦੀ ਗੱਲ ਆ।
ਯਾਰ ਜਿੰਨਾ ਕੰਮ ਤੁਹਾਨੂੰ ਕਿਹਾ ਨਾ ਉਨਾ ਕਰੋ।
ਅੱਛਾ ਤੁਸੀਂ ਪਹਿਲਾਂ ਮੈਨੂੰ ਆਹ ਦੱਸੋ, ਤੁਸੀਂ ਦੋਨੋਂ ਸਕੇ ਭਰਾ ਹੋ
ਤੇ ਸਕੇ ਹੀ ਆ।
ਤੇ ਤੁਹਾਡੀ ਆਪਸ 'ਚ ਕਿਉਂ ਨਹੀਂ ਬਣਦੀ?
ਬਣਦੀ ਆ, ਕਿਉਂ ਨਹੀਂ ਬਣਦੀ? ਤੁਹਾਨੂੰ ਕਿਵੇਂ ਲੱਗਿਆ ਕਿ ਨਹੀਂ ਬਣਦੀ?
ਕੋਈ ਨਹੀਂ, ਤੁਹਾਡੀ ਗੱਲਾਂ ਤੋਂ ਤਾਂ ਹਾਲੇ ਲੱਗਦਾ ਪਿਆ ਕਿ ਨਹੀਂ ਬਣਦੀ, ਬਾਕੀ ਆ ਬਿੱਲਾਂ ਨੇ ਸਾਰਾ ਕੁਝ ਕਲੀਅਰ ਕਰ ਹੀ ਦੇਣਾ ਆ।
ਤੁਸੀਂ ਨਾ ਆਪਣੇ ਕੰਮ ਤੋਂ ਕੰਮ ਮਤਲਬ ਰੱਖੋ।
ਮੈਂ ਤਾਂ ਆਪਣੇ ਕੰਮ ਤੋਂ ਕੰਮ ਰੱਖਣ ਆਇਆ ਹੋਇਆ, ਮਤਲਬ ਵੀ ਮੈਨੂੰ ਇਹਦੇ ਨਾਲ ਹੀ ਆ, ਤੇ ਇਹ ਤੋਂ ਪਤਾ ਲੱਗ ਜਾਣਾ ਵੀ ਕਿਹਨੂੰ ਕਿਹਦੇ ਨਾਲ ਕਿੰਨਾ ਮਤਲਬ ਆ।
ਹਾਂ ਬਸ ਫਿਰ ਟੈਨਸ਼ਨ ਨਾ ਲਓ, ਮੈਂ ਦੱਸੂਗਾ ਕਿ ਤੁਹਾਨੂੰ ਇਹ ਤੋਂ ਕਿੰਨਾ ਮਤਲਬ ਆ ਜਾਂ ਕਿੰਨਾ ਮਤਲਬ ਨਿਕਲ ਸਕਦਾ। ਲਾਓ ਹਿਸਾਬ ਤਾਂ ਫਟਾਫਟ।
ਉਹ ਤਾਂ ਮੈਂ ਆਪ ਹੀ ਲਾ ਲੈਣਾ।
ਆ ਤੇ ਤੁਸੀਂ ਲਾਣਾ ਵਾ, ਰੱਖਿਆ ਹੀ ਤੁਹਾਨੂੰ ਤਾਂ ਮੈਂ।
ਸੰਨੀ, ਇੱਧਰ ਵੀ ਧਿਆਨ ਦਿਆ ਕਰਨਾ, ਮਿੱਟੀ ਤੇ ਕਿੰਨੀ ਜੰਮੀ ਪਈ ਆ।
ਹਾਂਜੀ ਵੀਰੇ। ਕਰਦਾ ਵੀਰੇ ਮੈਂ।
ਆ ਦੇ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ। ਕੀ ਲੈਣਾ?
ਲੈਣਾ ਕੁਛ ਨਹੀਂ, ਮੈਨੂੰ ਕਿਸੇ ਨੇ ਰੈਫਰੈਂਸ ਦਿੱਤਾ ਸੀ ਕਿ ਤੁਹਾਨੂੰ ਇੱਥੇ ਅਕਾਊਂਟੈਂਟ ਦੀ ਲੋੜ ਹੈ।
ਅੱਛਾ, ਹਾਂਜੀ, ਅਕਾਊਂਟੈਂਟ ਦੀ ਲੋੜ ਤਾਂ ਹੈ, ਬਟ ਅੱਜ ਹੀ ਇੱਕ ਮੁੰਡਾ ਅਪੁਆਇੰਟ ਕੀਤਾ ਸੀ।
ਓ
ਉਹ ਆਲਰੇਡੀ ਨਾ ਅਕਾਊਂਟਸ ਦੇਖਦਾ ਪਿਆ ਉੱਪਰ।
ਓਕੇ।
ਤੁਸੀਂ ਅਕਾਊਂਟਸ ਕਰਦੇ ਹੋ?
ਹਾਂਜੀ, ਮੈਨੂੰ ਕਿਸੇ ਨੇ ਦੱਸਿਆ ਸੀਗਾ ਕਿ ਤੁਹਾਨੂੰ ਲੋੜ ਹੈਗੀ ਆ, ਤਾਂ ਮੈਂ ਕਿਹਾ ਮੈਂ ਪੁੱਛਾਂ।
ਹਮ, ਪਰ ਤੁਸੀਂ ਥੋੜ੍ਹਾ ਜਿਹਾ ਲੇਟ ਹੋ ਗਏ।
ਮੈਂ ਜਿੱਥੇ ਪਹਿਲਾਂ ਲੱਗੀ ਸੀ ਨਾ, ਉੱਥੇ ਮੈਂ ਰਿਜ਼ਾਇਨ ਦੇ ਤਾ। ਦੂਰ ਬਹੁਤ ਪੈਂਦਾ ਸੀਗਾ, ਮੈਂ ਕਿਹਾ ਚੱਲ ਨੇੜੇ ਤੇੜੇ ਕਿਤੇ ਦੇਖ ਲੈਂਦੀ ਹਾਂ।
ਅੱਛਾ, ਇੱਥੇ ਨੇੜੇ ਰਹਿੰਦੇ ਹੋ ਕਿਤੇ?
ਹਾਂਜੀ, ਨੇੜੇ ਹੀ ਰਹਿੰਦੀ ਹਾਂ ਮੈਂ।
ਪਰ ਹੁਣ ਤਾਂ ਅਸੀਂ ਆਲਰੇਡੀ ਅਪੁਆਇੰਟ ਕਰ ਚੁੱਕੇ ਹਾਂ ਨਾ, ਕਿਉਂਕਿ ਕੱਲ੍ਹ ਹੀ ਆਇਆ ਸੀ ਉਹ। ਜੇ ਤੁਸੀਂ ਪਹਿਲਾਂ ਆ ਜਾਂਦੇ, ਮੈਂ ਤੁਹਾਨੂੰ ਰੱਖ ਲੈਣਾ ਸੀਗਾ।
ਦੇਖ ਲਿਓ ਜੇ ਕਿਤੇ ਹੋਰ ਵੀ ਹੁੰਦਾ ਤਾਂ ਪਲੀਜ਼।
ਹਾਂ, ਤੁਸੀਂ ਇੱਦਾਂ ਕਰੋ, ਤੁਸੀਂ ਨਾ ਆਪਣਾ ਨੰਬਰ ਦੇ ਦਿਓ ਮੈਨੂੰ।
ਹਾਂਜੀ।
ਜੇ ਕਿਸੇ ਹੋਰ ਦਾ ਮੈਨੂੰ ਆਉਂਦਾ ਨਾ ਰੈਫਰੈਂਸ ਕਿ ਮੈਨੂੰ ਅਕਾਊਂਟੈਂਟ ਚਾਹੀਦਾ, ਮੈਂ ਜ਼ਰੂ- ਜ਼ਰੂਰ ਤੁਹਾਡਾ ਨੰਬਰ ਦੇ ਦੂੰਗਾ।
ਹਾਂਜੀ।
ਠੀਕ ਹੈ, ਇੱਥੇ ਡਾਇਲ ਕਰ ਦਿਓ ਆਪਣਾ ਨੰਬਰ।
ਪਲੀਜ਼ ਯਾਦ ਨਾਲ ਦੱਸ ਦਿਓ, ਮੈਨੂੰ ਨਾ ਲੋੜ ਬਹੁਤ ਆ।
ਮੈਂ ਸਮਝ ਸਕਦਾ, ਪਰ ਕੋਈ ਨਾ, ਮੈਂ ਧਿਆਨ ਰੱਖੂੰਗਾ, ਠੀਕ ਹੈ?
ਠੀਕ ਹੈ।
ਮੈਂ ਤੁਹਾਨੂੰ ਕਾਲ ਕਰ ਦੂੰਗਾ ਜੇ ਲੋੜ ਪੈਂਦੀ ਹੈ।
ਹਾਂਜੀ, ਠੀਕ ਹੈ ਸਰ, ਓਕੇ।
ਪਾਣੀ ਪੂਣੀ ਪੀ ਲਾਂ?
ਨਹੀਂ ਬਸ, thank you.
Okay.
ਠੀਕ ਹੈ।
ਇਹ ਕੌਣ ਸੀ ਵੀਰੇ?
ਕੰਮ ਲੱਭਦੀ ਪਈ ਸੀ ਕੁੜੀ ਅਕਾਊਂਟਸ ਦਾ।
ਅਕਾਊਂਟਸ ਅਕਾਊਂਟਸ ਆਪਾਂ ਹੁਣ ਰੱਖ ਹੀ ਲਿਆ, ਉਹ ਵਧੀਆ ਵਾ ਮੁੰਡਾ।
ਅੱਛਾ, ਠੀਕ ਆ।
ਠੀਕ ਹੈ, ਹਾਂਜੀ।
ਕਰਦਾ ਪਿਆ ਕੰਮ?
ਹਾਂਜੀ, ਕਰਦਾ ਪਿਆ।
ਪਰ ਯਾਰ ਕੁੜੀ ਨੂੰ ਲੋੜ ਜ਼ਿਆਦਾ ਸੀ ਮੇਰੇ ਹਿਸਾਬ ਨਾਲ, ਉਹ ਫੁਕਰਾ ਜਿਹਾ ਲੱਗਦਾ ਮੈਨੂੰ।
ਪਰ ਭਾਜੀ ਦੇਖ ਲੈਂਦੇ ਹਾਂ, ਪਰ ਹੁਣ ਦੋ ਦੋ ਰੱਖ ਕੇ ਵੀ ਕੀ ਕਰਾਂਗੇ ਆਪਾਂ।
ਚੱਲ ਉਹਨੂੰ ਦੇਖਦੇ ਹਾਂ, ਜੇ ਕਰੂਗਾ ਤਾਂ ਠੀਕ ਹੈ। ਧਿਆਨ ਰੱਖੀ ਉਹਦਾ।
ਹਾਂਜੀ।